ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅੱਗੇ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ, ਇਹ ਦਿਨਾਂ ਦੀ ਆਪਾਂ ਗੱਲ ਕਰਾਂਗੇ, ਕਿਉਂਕਿ ਇੱਕ ਪੱਛਮੀ ਸਿਸਟਮ ਆ ਰਿਹਾ, western disturbance ਸਰਗਰਮ ਹੋਣ ਜਾ ਰਹੀ ਆ ਉੱਤਰ ਭਾਰਤ ਦੇ ਵਿੱਚ, ਅਤੇ ਇਹ ਆਪਣਾ ਕਿੰਨਾ ਕੁ ਪ੍ਰਭਾਵ ਪਾਏਗਾ ਸਿਸਟਮ, ਕਿਹੜੇ ਖੇਤਰਾਂ ਦੇ ਵਿੱਚ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ, ਇਹ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਡਿਟੇਲ ਵਾਈਜ਼ ਜਿਹੜੇ ਜ਼ਿਲ੍ਹਾਵਾਰ ਅੰਕੜੇ ਨੇ, ਉਹ ਤੁਹਾਨੂੰ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਦੱਸੇ ਜਾਣਗੇ। ਅਤੇ ਫਿਲਹਾਲ ਜੇਕਰ ਆਪਾਂ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਲਗਭਗ ਇਸ ਵੇਲੇ ਮੌਸਮ ਸਾਫ਼ ਬਣਿਆ ਹੋਇਆ। ਲਗਭਗ ਸਵਾ ਛੇ, ਛੇ ਸਵਾ ਛੇ ਵੱਜਣ ਜਾ ਰਹੇ ਨੇ ਸ਼ਾਮ ਦੇ, ਅਤੇ ਦੋ ਮਾਰਚ, ਦੋ ਅਪ੍ਰੈਲ ਦਾ ਜਿਹੜਾ ਦਿਨ ਹੈ ਉਹ ਬੀਤ ਚੁੱਕਿਆ। ਰਾਤ ਹੁਣ ਆਉਣ ਵਾਲੇ ਘੰਟਿਆਂ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਬੀਤੇ ਦਿਨਾਂ ਦੇ ਮੁਕਾਬਲੇ ਅੱਜ ਦਾ ਦਿਨ ਵੀ ਉਸੇ ਤਰ੍ਹਾਂ ਗਰਮ ਰਿਹਾ ਜੀ, ਅਤੇ ਟੈਂਪਰੇਚਰ ਵੀ ਜਿਹੜੇ ਆ ਅੱਜ ਹਾਲੇ ਤੱਕ ਅੰਕੜੇ ਅਫੀਸ਼ੀਅਲ ਜਾਰੀ ਨਹੀਂ ਕੀਤੇ ਮੌਸਮ ਵਿਭਾਗ ਨੇ, ਪਰ ਜੋ ਜਾਰੀ ਕਰੇਗਾ ਤਾਂ ਇੱਕ ਅੱਧੇ ਡਿਗਰੀ ਦਾ ਵਾਧਾ ਅੱਜ ਟੈਂਪਰੇਚਰ ਦੇ ਵਿੱਚ ਜ਼ਰੂਰ ਜਿਹੜਾ ਦਰਜ ਹੋਇਆ ਹੋਵੇਗਾ। ਇਸ ਵੇਲੇ ਦੇਖ ਸਕਦੇ ਹਾਂ ਤਸਵੀਰਾਂ ਦੇ ਵਿੱਚ ਕਿ ਪੰਜਾਬ ਦੇ ਜਿਹੜੇ ਮਾਲਵਾ ਖੇਤਰ ਦੇ ਪੱਛਮੀ ਜ਼ਿਲ੍ਹੇ ਹੈ, ਇਹਨਾਂ ਭਾਗਾਂ ਦੇ ਵਿੱਚ ਹਲਕੀ ਟੁੱਟਵੀਂ ਬੱਦਲਵਾਈ ਕਿਤੇ ਕਿਤੇ ਬਣਨੀ ਸ਼ੁਰੂ ਹੋ ਚੁੱਕੀ ਹੈ, ਐਂਟਰ ਕਰ ਰਹੀ ਹੈ ਪਾਕਿਸਤਾਨ ਵਾਲੇ ਪਾਸਿਓਂ, ਅਤੇ ਜਿਹੜਾ ਸਿਸਟਮ ਹੈ ਉਹ ਇਸ ਵੇਲੇ ਪਾਕਿਸਤਾਨ ਵਿੱਚ ਸਰਗਰਮ ਹੋ ਚੁੱਕਿਆ ਅਤੇ ਅੱਗੇ ਵਧਦਾ ਹੋਇਆ ਅਗਲੇ ਜਿਹੜੇ ਚੌਵੀ ਛੱਤੀ ਘੰਟੇ ਨੇ ਇਹ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ, ਹਿਮਾਚਲ ਇਹਨਾਂ ਭਾਗਾਂ ਦੇ ਵਿੱਚ ਪਹੁੰਚ ਕਰੇਗਾ। ਇਸ ਸਿਸਟਮ ਦਾ ਮੁੱਖ ਜਿਹੜਾ ਅਸਰ ਹੈ ਉਹ ਪੰਜਾਬ ਦੇ ਵਿੱਚ ਨਹੀਂ ਪੈਣਾ, ਹਾਲਾਂਕਿ ਕੁਛ ਖੇਤਰਾਂ ਦੇ ਵਿੱਚ ਬੂੰਦਾਬਾਂਦੀ ਦੇ ਆਸਾਰ ਜ਼ਰੂਰ ਬਣਨਗੇ, ਭਾਵੇਂ ਉਹ ਮਾਲਵਾ ਖੇਤਰ ਹੈ, ਮਾਝਾ ਖੇਤਰ ਹੈ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੁਛ ਖੇਤਰ ਐਸੇ ਹੋ ਸਕਦੇ ਨੇ ਜਿੱਥੇ ਹਲਕੀ ਕਿਣਮਿਣ ਹੋ ਸਕਦੀ ਹੈ। ਰਾਜਸਥਾਨ ਦੇ ਖਾਸ ਕਰ ਇਹਦਾ ਮੁੱਖ ਜਿਹੜਾ ਅਸਰ ਹੈ ਉਹ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਹੋਵੇਗਾ, ਅਤੇ ਪੱਛਮੀ ਭਾਗ ਜਾਂ ਉੱਤਰੀ ਭਾਗ ਨੇ ਜਿਹੜੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਇਹਨਾਂ ਭਾਗਾਂ ਦੇ ਵਿੱਚ ਬੱਦਲਵਾਈ ਗੁਜ਼ਰੇਗੀ। ਕਿਤੇ ਕਿਤੇ ਹਲਕੀ ਬੂੰਦਾਬਾਂਦੀ ਇਹਨਾਂ ਭਾਗਾਂ ਦੇ ਵਿੱਚ ਸੰਭਵ ਹੈ। ਹਰਿਆਣਾ ਦੇ ਵਿੱਚ ਵੀ ਦੱਖਣ ਪੂਰਬੀ ਭਾਗਾਂ ਦੇ ਵਿੱਚ, ਪੱਛਮੀ ਭਾਗਾਂ ਦੇ ਵਿੱਚ ਸਿਸਟਮ ਆਪਣਾ ਅਸਰ ਦਿਖਾਵੇਗਾ ਅਤੇ ਕੁਛ ਭਾਗਾਂ ਦੇ ਵਿੱਚ ਇੱਥੇ ਵੀ ਬੱਦਲਵਾਈ ਦੇ ਨਾਲ ਮੀਂਹ ਦੇ ਆਸਾਰ ਬਣਨਗੇ। ਯੂਪੀ ਦੇ ਵੀ ਪੱਛਮੀ ਭਾਗਾਂ ਦੇ ਵਿੱਚ ਇਸ ਸਿਸਟਮ ਦੇ ਸਦਕਾ ਬੱਦਲਵਾਈ ਦੇ ਨਾਲ ਮੀਂਹ ਦੀ ਉਮੀਦ ਰਹੇਗੀ। ਪਹਾੜੀ ਖੇਤਰਾਂ ਦੇ ਵਿੱਚ, ਹੇਠਲੇ ਭਾਗਾਂ ਦੇ ਵਿੱਚ ਇਹ ਸਿਸਟਮ ਮੀਂਹ ਜਿਹੜੇ ਆ ਲਵਾ ਸਕਦਾ। ਅਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹਾਂ ਕਿ ਇਸ ਵੇਲੇ ਅਰਬ ਸਾਗਰ ਤੋਂ ਉੱਠੀਆਂ ਜਿਹੜਾ ਚੱਕਰਵਰਤੀ ਹਵਾਵਾਂ ਦਾ ਖੇਤਰ ਹੈ ਉਹ ਉੱਪਰ ਦੇ ਲੰਘ ਰਿਹਾ ਜੀ ਕਰਨਾਟਕਾ, ਤੇਲੰਗਾਨਾ, ਮੱਧ ਪ੍ਰਦੇਸ਼, ਛੱਤੀਸਗੜ੍ਹ, ਬਿਹਾਰ ਇਹਨਾਂ ਖੇਤਰਾਂ ਦੇ ਉੱਪਰ ਦੀ। ਅਤੇ ਅੱਜ ਮੱਧ ਪ੍ਰਦੇਸ਼ ਅਤੇ ਬਿਹਾਰ ਦੇ ਕੁਛ ਖੇਤਰ ਔਰ ਕਰਨਾਟਕਾ, ਤੇਲੰਗਾਨਾ ਦੇ ਕੁਛ ਖੇਤਰਾਂ ਦੇ ਵਿੱਚ ਦਰਮਿਆਨੇ ਛਰਾਟੇ, ਦਰਮਿਆਨੇ ਮੀਂਹ ਦੇ ਨਾਲ ਕਿਤੇ ਕਿਤੇ ਗੜੇਮਾਰੀ ਹੋ ਰਹੀ ਹੈ, ਅਤੇ ਇਹ ਜਿਹੜਾ ਸਿਸਟਮ ਹੈ ਅੱਗੇ ਚੌਵੀ ਛੱਤੀ ਘੰਟਿਆਂ ਤੱਕ ਇਹਨਾਂ ਖੇਤਰਾਂ ਦੇ ਵਿੱਚ ਸੀਮਿਤ ਰਹਿਣ ਵਾਲਾ। ਫਿਲਹਾਲ ਉੱਤਰ ਭਾਰਤ ਦੇ ਵਿੱਚ ਜਿਹੜਾ ਹੁਣ ਸਿਸਟਮ ਆ ਰਿਹਾ ਇਹ ਆਪਣਾ ਅਸਰ ਦਿਖਾਵੇਗਾ। ਬਾਕੀ ਇਹ ਸਿਸਟਮ ਜੇਕਰ ਅੱਗੇ ਪਿੱਛੇ ਹੁੰਦਾ, ਕੁਛ ਬਦਲਾਅ ਆਉਂਦਾ, ਤਾਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਬਿਲਕੁਲ ਸਟੀਕ ਅਨੁਮਾਨ ਇਹਦਾ ਦੱਸਾਂਗੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕੀ ਤਬਦੀਲੀ ਹੈ ਅਤੇ ਕਿੰਨਾ ਕੁ ਸਿਸਟਮ ਆਪਣਾ ਅਸਰ ਦਿਖਾਵੇਗਾ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਵਾਰਨਿੰਗ ਨਹੀਂ ਜਾਰੀ ਕੀਤੀ, ਕੋਈ ਕਿਸੇ ਤਰ੍ਹਾਂ ਦਾ ਅਲਰਟ ਨਹੀਂ ਹੈ, ਅਤੇ ਮੌਸਮ ਆਪਣਾ ਜਿਉਂ ਦਾ ਤਿਉਂ ਬਣਿਆ ਰਹਿ ਸਕਦਾ, ਕਿਉਂਕਿ ਮੀਂਹ ਜੇਕਰ ਦਰਜ ਹੁੰਦੇ ਵੀ ਨੇ ਤਾਂ ਕੁਛ ਭਾਗਾਂ ਦੇ ਵਿੱਚ ਹੀ ਹੋਣਗੇ। ਅਤੇ ਜੇਕਰ ਕੋਈ ਅਪਡੇਟ ਮੌਸਮ ਵਿਭਾਗ ਵੱਲੋਂ ਵੀ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਧੰਨਵਾਦ।